ਬਾਈ ਨਾ ਜੀ 150 ਕਿਲੋਮੀਟਰ ਤੋਂ ਚੱਲ ਕੇ ਆਏ ਆ ਬਾਈ ਰੋਪੜ ਸ਼ਹਿਰ 'ਚ, ਕਪੂਰਥਲੇ ਤੋਂ।
ਸ਼ਹਿਰ ਦਾ ਨਾਮ ਦੱਸਣਾ ਹੈ।
ਧੰਨਵਾਦ ਬਾਈ ਇਹਨਾਂ ਦਾ ਨਾ। ਲਓ ਜੀ ਬਾਈ, ਚੰਗਾ ਜੀ ਚੰਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਜਿਵੇਂ ਕਿ ਬਾਈ ਕੱਲ੍ਹ ਤੁਹਾਨੂੰ ਪਤਾ ਆਪਾਂ ਗਏ ਹੋਏ ਸੀਗੇ ਜੀ ਕਪੂਰਥਲੇ, ਕੱਲ੍ਹ ਆਪਾਂ ਜਲੰਧਰ ਦੇ ਵੀ ਵੀਡੀਓ ਪਾਈ ਸੀ ਰੁੱਕ ਕੇ, ਤੇ ਅੱਜ ਆਪਾਂ ਟਰੈਕਟਰ ਦਿੱਤਾ ਵੀਰਾਂ ਨੂੰ। ਤੇ ਬਾਈ ਨੇ ਪਹੁੰਚੇ ਹੋਏ ਆਪਣੇ ਕੋਲ, ਤਕਰੀਬਨ 150 ਕਿਲੋਮੀਟਰ ਤੋਂ ਆਏ ਹੋਏ ਟਰੈਕਟਰ ਲੈਣ। ਤੇ ਆਹ preet ਖੜਾ ਬਾਈ ਇਹਨਾਂ ਦਾ, ਇਹ ਵੀ ਜਮਾਂ ਨਵਾਂ ਹੀ ਆ ਬਾਈ। ਆਹ ਵਿੱਚ ਕੱਟਿਆ ਆਪਾਂ ਨੇ। ਬਾਈ ਇਹਨਾਂ ਦਾ ਮਨ ਸੀਗਾ ਵੀ ਤੁਹਾਡੇ ਕੋਲ ਇੰਡੋ ਫਾਰਮ ਲੈਣਾ, ਤੇ ਇੱਕ ਸਿਰਫ ਪਿਆਰ ਮੁਹੱਬਤ ਲਾ ਲਓ, ਜੋ ਮਰਜ਼ੀ ਲਾ ਲਓ। ਤੇ ਬਾਈ ਨੇ ਪਹੁੰਚੇ ਆ ਉਰੇ, ਤੁਹਾਨੂੰ ਮਿਲਾਉਂਦੇ ਆ ਸਾਰਿਆਂ ਨਾਲ, ਕਰਾਉਂਦੇ ਗੱਲਬਾਤ। ਸਭ ਤੋਂ ਪਹਿਲਾਂ ਮਾਮਾ ਜੀ ਨਾਲ ਮਿਲਾਉਂਦੇ ਆ। ਹੋਰ ਮਾਮਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ। ਹੋਰ ਠੀਕ?
ਹੋਰ ਠੀਕ ਹੈ ਜੀ?
ਹਾਂ ਠੀਕ ਹੈ ਪੁੱਤ, ਠੀਕ ਹੈ। ਤੂੰ ਸੁਣਾ?
ਕਰਤੀਆਂ ਵਧਾਈਆਂ ਅੱਜ ਬਾਈ ਨਾਲ ਵੱਲ।
ਵਧਾਈਆਂ ਹੋ ਗਈਆਂ।
ਠੀਕ ਹੈ ਜੀ।
ਤੇ ਮੰਡੀ ਵੀ ਚੱਲ ਪਈ।
ਮੰਡੀ ਵੀ ਚੱਲ ਪਈ ਆਪਣੇ।
ਮੰਡੀ ਦੇ ਆਪਣੇ ਵਾਸਤੇ ਬੈਨੀਫਿਟ ਤੇ ਹੁੰਦੀ ਹੈ।
ਹਾਂਜੀ ਹਾਂ, ਮੰਡੀ ਹਾਂ
ਮੰਡੀ ਚੱਲਦੀ ਜਿਹਦੇ ਟਰੈਕਟਰ ਵਿਕਣੇ ਵਧੀਆ ਸਟਾਰਟ ਹੋ ਜਾਂਦੇ ਆ।
ਹਾਂਜੀ, ਆਪਣੇ ਸੌਦੇ ਹੋਰ।
ਉੱਦਾਂ ਵੀ ਵਿਕਦੇ ਆ, ਪਰ ਜਦ ਮੰਡੀ ਚੱਲਦੀ ਫਿਰ ਕੰਮ ਜ਼ਿਆਦਾ ਵਧੀਆ ਹੋ ਜਾਂਦਾ।
ਹਾਂਜੀ ਹਾਂ, ਆਪਣੇ ਵਾਦੀ ਕਿਰਪਾ ਨਾਲ 2-3 ਸੌਦੇ ਹੋਰ ਹੋ ਗਏ।
ਹਾਂ ਤਿਆਰੀ ਹੈ, ਦੋ ਸਾਈਆਂ ਆਈਆਂ ਦੇਣੇ ਇੱਕ ਅੱਧੇ ਦਿਨ ਚ ਆਪਾਂ ਨੇ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਆ। ਤੇ
ਬਾਕੀ ਬਾਈ ਉਹਨੇ ਬੰਦੇ ਬੜੀ ਵਧੀਆ ਨੇ। ਆ ਜਾਓ ਵੀਰ ਜੀ, ਆ ਜਾਓ, ਆ ਜਾਓ।
ਹਾਂਜੀ ਸਤਿ ਸ਼੍ਰੀ ਅਕਾਲ ਬਾਈ।
ਇਹ ਵੀਰ ਨੂੰ ਆਪਾਂ ਟਰੈਕਟਰ ਦਿੱਤਾ।
ਵਧੀਆ ਜੀ।
ਠੀਕ ਹੈ ਜੀ।
ਇਹ ਵੀਰੋਂ ਵੀ ਟਰੈਕਟਰ ਚਲਾ ਰਹੇ ਨੇ 15 ਸਾਲ ਤੋਂ ਆਪਣਾ ਪਹਿਲਾਂ ਇੰਡੋ ਫਾਰਮ 30 50।
ਇੰਡੋ ਫਾਰਮ ਜੀ, ਠੀਕ ਹੈ ਜੀ।
ਹਾਂਜੀ, ਆਪਣੇ ਕੋਲ 2010 ਮਾਡਲ ਆ, 3050।
30-50, ਠੀਕ ਹੈ ਜੀ। ਕੱਲ੍ਹ ਦੇਖਿਆ ਬਾਈ ਇਹਨਾਂ ਕੋਲ ਸਾਫ ਆ ਟਰੈਕਟਰ।
ਹਾਂ ਕਰੀ ਹਾਂ, ਸਾਫ ਟਰੈਕਟਰ ਵਧੀਆ ਸਹੀ ਗੱਲ।
ਠੀਕ ਹੈ ਜੀ। ਤੇ ਦੂਜਾ ਸੈਂਟਰ ਗੇਅਰ ਵਾਲਾ ਜੀ।
ਹਾਂਜੀ
ਇਹ ਫਾਦਰ ਸਾਹਿਬ ਨੇ ਨਾ ਜੀ, ਇਹ ਫਾਦਰ ਸਾਹਿਬ
ਹਾਂਜੀ।
ਇਹ ਫਾਦਰ ਸਾਹਿਬ ਜੀ, ਉਹ ਚਾਚਾ ਜੀ।
ਬਾਈ ਨੇ, ਇਹ ਚਾਚਾ ਜੀ ਦਾ ਮੁੰਡਾ। ਠੀਕ ਹੈ, ਉਹ ਚਾਚਾ ਜੀ ਆ।
ਹਾਂਜੀ ਹਾਂ,
ਠੀਕ ਹੈ ਜੀ। ਫੈਮਿਲੀ ਸਾਰੀ ਆਈ ਵੀ ਜਾਣੀ ਕਿ।
ਫੈਮਿਲੀ ਵਧੀਆ, ਜੁਆਇੰਟ ਫੈਮਿਲੀ ਹੈ।
ਹਾਂਜੀ, ਉਹ ਉਧਰ ਮੇਨ ਬੰਦਾ ਮਿਲਾਏ ਨਹੀਂ ਜੀ, ਮਾਮਾ ਜੀ।
ਮਾਮੇ ਨੂੰ ਵੈਸੇ ਕੋਈ ਪੁੱਛਦਾ ਪੁੱਛਦਾ ਨਹੀਂ ਹੁੰਦਾ, ਉਹਦਾ ਮਾਮੇ ਦਾ ਲੋੜ ਮੁਤਾਬਕ ਹੀ ਲੋੜ ਹੁੰਦੀ ਹੈ ਬਸ, ਹੈ ਨਾ ਜੀ?
ਦੋਵੇਂ ਮਾਮੇ ਮਾਮੇ ਇਕੱਠੇ ਹੋ ਗਏ ਆ।
ਹਾਂ ਹਾਂ, ਮੈਨੂੰ ਕਿਹੜਾ ਪੁੱਛਦੇ ਆ ਇਹ?
ਨਹੀਂ, ਸਾਡਾ ਸਰਦਾ ਨਹੀਂ ਮਾਮੇ ਤੋਂ ਬਿਨਾਂ ਜੀ।
ਨਹੀਂ ਮਾ
ਅੱਛਾ ਜੀ।
ਆਪੇ ਸਰਦਾ ਨਹੀਂ ਤਾਂ ਪੁੱਛਦੇ ਨੇ, ਸਰਦਾ ਨਹੀਂ ਤਾਂ ਪੁੱਛਦੇ ਆ, ਸਰਦਾ ਹੁੰਦਾ ਫਿਰ ਸਰਦਾ
ਹਾਂਜੀ।
ਨਹੀਂ ਮਾਮਾ ਜਿੱਦਣ ਉਦਣ ਆਇਆ ਉਦਣ ਹੀ ਮਾਮਾ ਨਾਲ ਤਾਂ ਸੌਦਾ ਜਾਣੀ ਕਿ ਮਾਮੇ ਨਹੀਂ ਕਰਿਆ।
ਮਾਮਾ ਨਾਲ ਕਸਾਈ ਮਾਮੇ ਨੇ ਕਰੀ ਹੈ, ਕਸਾਈ ਮਾਮੇ ਨੇ ਕਰੀ ਹੈ।
ਹਾਂ ਹਾਂ ਜੀ ਹਾਂ। ਨਹੀਂ ਮਾਮੇ ਦੀ ਵਰਸ਼ਾ ਵਾ, ਮਾਮਾ ਵਾ ਕੱਢ ਹੀ ਟਰੈਕਟਰਾਂ ਦਾ।
ਵਰਕਸ਼ਾਪ ਆ ਨਾ ਇਹਨਾਂ ਦੀ।
ਹਾਂ ਚਲੋ ਬਣਦਾ ਵੀ ਹੈ।
ਹਾਂ ਜੀ
ਮੈਂ ਕਿਹਾ ਮਾਮਾ ਤਾਂ ਕਹਿੰਦੇ ਫਿਰ ਦੋ ਵਾਰ ਮਾਂ ਜੋੜ ਕੇ ਤਾਂ ਮਾਮਾ ਬਣਦਾ।
ਹਾਂ ਜੀ ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਮਾਮੇ ਨੂੰ ਭਾਣਜੇ ਬਹੁਤ ਪਿਆਰੇ ਹੁੰਦੇ ਆ, ਤਾਂ
ਤੁਸੀਂ ਦੋਵੇਂ ਮਾਮੇ ਮਾਮੇ ਇੱਧਰ ਭਾਂਜੇ
ਠੀਕ ਹੈ ਜੀ,
ਮਾਮੇ ਦਾ ਮਾਣਾ ਬਹੁਤ ਹੁੰਦਾ।
ਭਾਂਜੇ ਹੋ ਗਏ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂਜੀ ਹਾਂ, ਲੈ ਪੁੱਤਰ ਆ ਜਾ ਤੂੰ ਵੀ ਆਸ਼ਰ ਪੈਸੇ ਤੁਸੀਂ ਤੈਨੂੰ ਸ਼ਗਨ ਵੀ ਦਵਾਉਣਾ ਹਾਲੇ 1100 ਰੁਪਈਆ।
ਦਈਏ ਡਿਲੀਵਰੀ ਕਰੀਏ, ਚਲੋ ਦਿਓ ਭਾਈ ਚਾਬੀ। ਚੱਲ ਖੜ, ਚੱਲ ਚੱਲ ਤੂੰ ਦੇ, ਚੱਲ
ਬਾਕੀ ਆ ਜਾਓ ਪਿੱਛੇ ਨੂੰ,
ਖੜ ਜਾਓ ਜੀ, ਇੱਥੇ ਹੋ ਜਾਓ, ਟਰੈਕਟਰ ਕੋਲ ਹੋ ਜਾਓ ਜੀ।
ਤੁਸੀਂ ਪਰਲੇ ਪਾਸੇ ਹੋ ਬਾਪੂ ਜੀ, ਉੱਧਰ
ਹਾਂਜੀ ਬਸ
ਆ ਜਾ ਵੀਰਾ ਜੀ, ਆ ਜਾਓ ਆ ਜਾਓ।
ਇੱਧਰ ਹੋ ਜਾਓ, ਕਿਹੜਾ ਹੋਰ ਹੋ ਜਾਓ।
ਤੇ ਫੋਟੋ ਖਿੱਚ ਦੇ ਤੇਰਾ ਭਾਈ
ਤੇ ਲੋ ਜੀ ਬਾਈ, ਦੇ ਦਿੱਤੀ ਡਿਲੀਵਰੀ ਆ ਟਰੈਕਟਰ ਦੀ। ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਬਾਈ ਇਹਨਾਂ ਨੂੰ।
2-3 ਘੰਟੇ
ਤੇ ਬਾਈ ਨਾਲ ਹੀ 150 ਕਿਲੋਮੀਟਰ ਤੋਂ ਚੱਲ ਕੇ ਆਏ ਆ ਬਾਈ ਰੋਪੜ ਸ਼ਹਿਰ 'ਚ, ਕਪੂਰਥਲੇ ਤੋਂ।
ਸ਼ਹਿਰ ਦਾ ਨਾਮ ਦੱਸਣਾ ਹੈ।
ਧੰਨਵਾਦ ਬਾਈ ਇਹਨਾਂ ਦਾ ਨਾ ਦੱਸਤਾ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਆ ਜਾਣ ਦੋ, ਕੋਈ ਗੱਲ ਨਹੀਂ।
15 ਸ਼ਹਿਰ ਦਾ। ਹੈਂ ਆ ਸ਼ਾਮ ਨੂੰ ਫੋਨ ਆਇਆ ਲੈ ਕਰਮਜੀਤ ਸਰਦਾਰ।
ਬਸ ਠੀਕ ਹੈ ਜੀ,
ਨਹੀਂ
ਮੁਬਾਰਕਾਂ ਬਾਪੂ ਜੀ ਸਾਰਿਆਂ ਨੂੰ ਬਹੁਤ ਬਹੁਤ। ਹਾਂਜੀ ਹਾਂਜੀ, ਤੇ ਖਿੱਚਦੇ ਹਾਂ, ਦੁਬਾਰਾ ਖਿੱਚਦੇ ਨੇ ਫੋਟੋ, ਖੜ ਜਾਓ ਕੋਈ ਨਹੀਂ।
ਆ ਜਾਓ
ਮੈਂ ਖਿੱਚਿਆ ਜਾਂਦੇ ਹੁਣ।
ਹਾਂ ਲੈ ਆਪਣਾ ਮੇਰੀ ਬਣਾ ਦੇ ਵੀਡੀਓ।
ਸਾਈਡ
ਲੈ ਖੜ ਜਾ ਇੱਕ ਮਿੰਟ।
ਹੋਰ ਹੋਰ
ਬਣ ਗਈ ਗੱਲ।
ਬਾਪੂ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਤੇ ਆਪਾਂ ਨੇ ਬਾਈ ਦਿੱਤਾ ਜੀ 30 60 ਚਾਰ ਸਪੀਡਾਂ ਦੇ ਵਾਲਾ, 3 ਸਪੀਡ ਵੀ ਕਹਿ ਦਿੰਦੇ ਆ, 4 ਸਪੀਡ ਵੀ ਕਹਿ ਦਿੰਦੇ ਆ, ਘੋੜਾ ਗੇਅਰ ਵੀ ਕਹਿ ਦਿੰਦੇ, ਸਾਰਾ ਕੁਝ ਕਹੀ ਜਾਂਦੇ ਆ ਜੀ। ਤੇ ਆਹ ਬਾਈ ਗੇਅਰ ਲੱਗਿਆ ਹੁੰਦਾ ਸਪੈਸ਼ਲ ਇਹਨੂੰ। ਬਾਕੀ ਤਾਂ ਆਲਰੇਡੀ ਬਾਈ ਤਕਰੀਬਨ ਪਤਾ ਨਹੀਂ ਕਿੰਨੇ ਕੁ ਵੀਡੀਓ ਪਈਆਂ ਬਣੇ ਉਹਦੇ ਤੇ, ਸਾਰਾ ਕੁਝ ਦੱਸਿਆ ਹੋਇਆ। 60 ਪਾਵਰ ਦਾ ਟਰੈਕਟਰ ਹੈ ਜੀ ਇਹ, 16 16 9 28 ਦੇ ਟਾਇਰਾਂ ਵਿੱਚ, ਠੀਕ ਹੈ ਜੀ। ਤਕਰੀਬਨ ਸਾਰੇ ਹੀ A to Z ਸਾਰੇ ਹੀ ਫੰਕਸ਼ਨ ਨੇ ਟਰੈਕਟਰ ਦੇ ਵਿੱਚ, ਡਬਲ ਗੇਅਰਾਂ ਦੇ ਵਿੱਚ, ਰਿਵਰਸ, ਡਬਲ ਡਿਸਟ੍ਰੀਬਿਊਟਰ, ਠੀਕ ਹੈ। ਲਿਫਟ ਕੈਪੈਸਿਟੀ ਵੀ ਇਹਦੀ ਬਾਈ ਹੁਣ ਵਧਾਤੀ, 22 ਕੁਇੰਟਲ ਦੀ ਕਰਤੀ। ਪਹਿਲਾਂ 20 ਦੀ ਸੀਗੀ, ਪਤਾ ਨਹੀਂ 18 ਦੀ ਸ਼ਾਇਦ, ਤੇ ਹੁਣ 22 ਕੁਇੰਟਲ ਦੀ ਕਰਤੀ। ਤੇ ਜਾਣਾ ਬਾਈ ਇਹਨਾਂ ਨੇ ਕਾਫੀ ਦੂਰ ਹੈ ਜੀ, 3-4 ਘੰਟੇ ਲੱਗ ਜਾਣੇ ਰਸਤੇ ਦੇ ਵਿੱਚ। ਲੋ ਜੀ ਬਾਈ, ਆ ਦੋਨੇ ਹੈ ਜੀ ਭਾਈ ਭਾਈ ਲੈ ਕੇ ਚੱਲੇ ਆ ਟਰੈਕਟਰ ਦੋਨੇ ਜਾਣੇ। ਉਹ ਜਿਹੜਾ ਸੀਟ ਤੇ ਉੱਪਰ ਬੈਠੇ ਨੇ ਉਹ ਬੜੇ ਭਰਾ ਨੇ, ਉਹ ਛੋਟੇ ਨੇ ਭਾਈ, ਉਹ ਚਾਚਾ। ਲੋ ਜੀ ਭਾਈ, ਲੈ ਆਦਾ ਮਾਮਾ ਵੀ ਲੱਗ ਗਿਆ ਵੀਡੀਓ ਬਣਾਉਣਾ। ਨਹੀਂ ਬਣਾਉਂਦਾ ਨਹੀਂ ਮਾਮਾ ਸੌਖੀ ਜੀ ਵੀਡੀਓ।
ਮੈਂ ਬਲੌਗ ਪਾਉਂਗਾ ਅੱਜ।
ਹਾਂ, ਮੈਂ ਚੈਨਲ ਬਣਾਉਂਗਾ ਲੱਗਦਾ, ਤੂੰ ਵੀ ਬਣਾਉਂਗਾ ਮੈਨੂੰ ਲੱਗਦਾ ਚੈਨਲ ਤੂੰ ਵੀ। ਅੱਛਾ
ਮੈਂ ਕਹਿੰਦਾ ਗੀਤ ਨਾ ਚੱਕ ਮਾਰ।
ਹਾਂ ਜੀ ਹਾਂ। ਲੋ ਜੀ ਭਾਈ, ਚੰਗਾ ਜੀ ਚੰਗਾ। ਤੇ ਲੋ ਜੀ ਮਿੱਤਰੋ, ਆਪਾਂ ਤੁਹਾਨੂੰ ਦਿਖਾ ਦੇਣਾ ਹੁਣ ਬਾਈ ਨਾਲ ਆ preet। ਤੇ ਸਭ ਤੋਂ ਪਹਿਲਾਂ ਮਿਲਾਉਂਦੇ ਬੰਟੀ ਬਾਈ ਨਾਲ। ਬੰਟੀ ਵੀਰੇ ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹੋਰ ਜੱਗੂ? ਐਨ ਵਧੀਆ ਬਾਈ।
ਲਾ ਲਏ ਡੇਰੇ ਮੰਡੀ 'ਚ ਫਿਰ?
ਹਾਂ, ਮੰਡੀ ਆ ਗਏ ਜੀ, ਡੇਰੇ ਲਾ ਲਏ ਬਾਈ।
ਅੱਛਾ ਆ ਵਧੀਆ, ਹੁਣ ਤਾਂ ਮਾਲਾਂ ਵਾਲਾ ਕੋਈ ਨਾ ਕੋਈ ਰੋਜ਼ ਆਉਂਦਾ ਹੀ ਰਹਿਣਾ ਉਰੇ ਹੈਂ।
ਰੋਜ਼ ਹੀ ਆਉਣਾ। ਹਾਂ, ਦੁੱਧ ਕਿਲੋ ਫਾਲਤੂ ਮਿਲੇਗਾ ਹੁਣ।
ਇੱਕ ਅੱਧੇ ਦਿਨ ਤੱਕ, ਇੱਕ ਅੱਧੇ ਦਿਨ ਤੱਕ ਪੰਮੀ ਨੇ ਆ ਜਾਣਾ ਉਰੇ
ਪੰਮੀ ਆ ਸਵੇਰੇ।
ਹਾਲੇ। ਅੱਛਾ ਠੀਕ ਠੀਕ ਆ ਠੀਕ ਆ।
ਹਾਂ, ਮਸ਼ੀਨ ਵੱਢਦੀ ਉਹਦੀ ਅੱਜ।
ਤੇ ਬੰਟੀ ਵੀਰੇ ਅੱਜ ਆਪਣਾ ਆਪਾਂ ਨੇ ਕਪੂਰਥਲੇ ਦੇ ਵੀਰ ਲੈ ਕੇ ਗਏ ਟਰੈਕਟਰ ਆਪਾਂ ਤੋਂ।
ਹਾਂ, ਮੈਨੂੰ ਮਿਲਿਆ ਦੁਪਹਿਰੇ।
ਹਾਂ ਹਾਂ, ਤੂੰ ਮੈਂ ਨਾ 5 ਮਿੰਟ ਬਾਅਦ ਚ ਆਇਆ।
ਠੀਕ ਹੈ, ਮੈਂ 5 ਮਿੰਟ ਬਾਅਦ ਆਇਆ, ਮੈਨੂੰ ਇੱਥੇ ਹੱਥ ਮਿਲਾਏ ਉਹਨੇ।
ਨਹੀਂ ਅੱਜ, ਨਹੀਂ ਅੱਜ ਆਪਾਂ ਡਿਲੀਵਰੀ ਤੇ ਇੱਥੇ ਹੀ ਕਰਾਉਣੀ ਸੀ।
ਹਾਂ, ਚੱਲ ਕੋਈ ਨੀ।
ਹਾਂ, ਇਹਦਾ ਬੰਟੀ ਟਰੈਕਟਰ ਬਾਈ ਠੀਕ ਆ।
ਟਰੈਕਟਰ ਬਹੁਤ ਸਾਫ ਆ ਬਾਈ।
ਹਾਂ, ਟਰੈਕਟਰ ਬਾਈ ਮਾਡਲ ਹੈਗਾ ਬਾਈ।
ਮੇਰੇ ਘਰ ਕੰਮ ਵਾਸਤੇ ਕਿਤੇ ਨਹੀਂ ਗਿਆ, ਘਰ ਦੀ ਖੇਤੀ ਵਾਸਤੇ ਟਰੈਕਟਰ ਸਾਫ ਹੈ, ਆਵਾਜ਼ ਦੇਖ ਟਰੈਕਟਰ ਦੀ।
ਇਹਦਾ ਇੱਕ ਵੀਰਾਂ ਨੇ ਬਦਲ ਨਹੀਂ ਦਾ ਟਰੈਕਟਰ ਯਾਰ। ਇਹਦਾ ਬਾਈ ਇੱਕ ਆਪਣੇ ਨਾਲ ਜੁੜੇ ਹੋਏ ਦੇ ਵਾ ਉਹੀ ਲੈ ਕੇ ਕਹਿੰਦੇ ਯਾਰ ਵੀ ਥੋਤੋਂ ਟਰੈਕਟਰ ਲੈ ਕੇ ਜਾਣਾ।
ਸੱਚੀ ਗੱਲ ਹੈ ਜੀ।
ਹਾਂ
ਇਹ ਟਰੈਕਟਰ ਇਹ ਬਹੁਤ ਆ ਵੀ ਯਾਰ ਸਾਫ ਹੈ ਟਰੈਕਟਰ।
ਹਾਂ, ਇਹਦਾ ਟਰੈਕਟਰ ਬਾਈ ਧੋਣੇ ਵਾਲਾ ਮਾੜਾ ਜਿਹਾ ਲਾ ਲਓ ਚਾਹੇ।
ਚਲੋ ਤਾਂ ਕੋਈ ਗੱਲ ਆ,
ਹਾਂ, ਟਰੈਕਟਰ ਤਾਂ ਜਮਾਂ ਹੀ ਜਿਹਾ ਜਿਹਾ ਸ਼ੋਰੂਮ ਚੱਬ ਨਹੀਂ, ਮਾੜਾ ਮੋਟਾ ਕਲੱਚ ਕਲੁੱਚ ਨੂੰ ਹੈਗਾ ਬਾਈ।
ਕਿਤੇ ਵੀ ਚਾਬੀ ਹੈ ਨਹੀਂ, ਕਿਤੇ ਵੀ ਚਾਬੀ ਨਹੀਂ।
ਬਾਈ ਕਹਿੰਦਾ ਥੋੜੀ ਬੈਰਿੰਗ ਬੂਰਿੰਗ ਚ ਆ ਗਈ ਸੀ ਦਿੱਕਤ।
ਚਲੋ ਉਹ ਤਾਂ ਮਾੜਾ ਮੋਟਾ ਹੋ ਜੂ।
ਹਾਂ, ਬਾਕੀ ਤਾਂ ਟਰੈਕਟਰ ਬਾਈ, ਹਾਂ ਟਰੈਕਟਰ ਸਾਰਾ ਵਧੀਆ ਐਨ।
ਉਹ ਵੀ ਚਾਹੇ ਕਿਤੇ ਚਾਬੀ ਹੈਗੀ ਟਰੈਕਟਰ ਨਹੀਂ ਲੱਗੀ
ਟਾਇਰ ਨਾਲ ਦੇ ਬੰਟੀ 80 ਪੈਸੇ ਟਾਇਰ ਹੋਣਗੇ ਬਾਈ।
ਹੋਊਗੇ ਜੀ।
ਮੁਰਲੇ ਟਾਇਰ ਬਾਈ ਬੰਦੇ ਨੇ ਰੇਡੀਅਲ, ਹਾਂ ਮੁਰਲੇ ਰੇਡੀਅਲ ਪਵਾਏ ਹੋਏ ਆ।
ਆ ਚੇਂਜ ਹੈ, ਬੰਦੇ ਦੂਏ ਪਵਾਏ ਹੋਏ ਸ਼ੌਂਕੀ ਦੇ ਬੰਦੇ।
ਹਾਂ ਹਾਂ ਬਾਈ, ਜਿਹੜਾ ਏਰੀਆ ਨਾ ਉਧਰ ਕਪੂਰਥਲਾ ਜਲੰਧਰ, ਉਹ ਏਰੀਆ ਸਾਰਾ ਸ਼ੌਂਕੀਆਂ ਦਾ ਹੀ ਆ।
ਹਾਂ, ਸਹੀ ਗੱਲ ਹੈ ਜੀ।
ਬੰਟੀ ਯਾਰ ਇੱਕ ਬਸ ਮੈਨੂੰ ਦੱਸਿਆ ਵੀ ਬੰਦੇ ਸ਼ੌਂਕ ਨੂੰ ਲੈ ਗਏ ਬਸ ਉਹੀ ਵੀ ਅਸੀਂ ਇਹਨਾਂ ਦੀ ਵੀਡੀਓ ਦੇਖਦੇ ਵੀ ਟਰੈਕਟਰ ਲੈ ਕੇ ਜਾਣਾ।
ਸਹੀ ਗੱਲ ਆ, ਲੈ ਕੇ ਜਾਣਾ ਇੱਕ।
ਹਾਂ, ਬਸ ਉਹੀ ਮੂਡ ਬਣ ਗਿਆ ਉਹਦਾ, ਲੈਣਾ ਕੋਈ ਨਹੀਂ ਤਾਂ। ਆਪਾਂ ਵੀ ਬਾਈ ਜਾਇਜ਼ ਜੇ ਪੈਸੇ ਦੇ ਕੇ ਵਿੱਚ ਟਰੈਕਟਰ ਨਵਾਂ ਦੇਤਾ ਉਹਨਾਂ ਨੂੰ।
ਨਾ ਨਾ ਸਹੀ ਗੱਲ ਆ ਯਾਰ, ਮੈਂ ਨਹੀਂ ਕਰਦਾ।
ਹਾਂ, ਟਰੈਕਟਰ ਦੇਖੋ ਬਾਈ, ਰੰਗ ਦੇਖੋ ਟਰੈਕਟਰ ਦਾ, ਆਹ ਚੀਜ਼ਾਂ ਦਾ ਰੰਗ ਦੇਖੋ।
ਦੇਖ ਐਨ ਪਿਆ, ਐਨ ਪਿਆ, ਦੇਖ ਕਿਤੇ ਵੀ
ਠੀਕ ਹੈ, ਇੰਜਣ ਦੇਖੋ ਲੋ ਜੀ।
ਟਰੈਕਟਰ ਦਾ ਸਾਫ ਆ।
ਠੀਕ ਹੈ ਜੀ।
ਮਗਰ ਤੇ ਦਿਖਾ ਦੇ, ਐਨ ਸਾਫ ਪਿਆ ਐਨ।
ਤੇ ਲੈ ਰਿੰਮਾਂ ਦਾ ਰੰਗ ਬਾਂਡੀ, ਰਿੰਮਾਂ ਦਾ ਰੰਗ ਦੇਖ ਬਾਈ।
ਜਮਾ ਹੀ ਜਮਾ ਹੀ ਜਮਾ ਹੀ
ਹੈਂ ਲੈ ਕਿਤੇ ਬਾਈ ਟਰੈਕਟਰ ਦੀ ਕਿਨਾਰੀ ਦਾ ਰੰਗ ਨਹੀਂ ਉੜਿਆ ਵਾ।
ਸ਼ੋ ਪੀਸ ਦੇ ਵੀ ਪਏ ਆ। ਲੈ ਪਿੱਛੋਂ ਦੇਖ ਲੈ, ਸਭ ਸਾਫ ਪਿਆ।
ਮਗਰਾੜ ਦੇਖ ਲਓ ਪਿੱਛੇ ਤੋਂ,
ਹਰ ਲਿੰਕਾ ਦੇਖ ਲੈ।
ਲਿੰਕਾਂ ਦੇਖੋ ਟਰੈਕਟਰ ਦੀਆਂ ਬਾਈ, ਲੈ ਜਮਾ ਸਾਫ ਪਈਆਂ। ਪਿਛਲਾ ਹਿੱਸਾ ਉਸਾ ਦੇਖ ਲਓ ਬਾਈ ਸਾਰਾ ਸੀ।
ਨਹੀਂ ਆਮ ਆਹ ਇੱਥੇ ਹੀ ਬੁਰੇ ਹਾਲ ਕਰੇ ਪਏ ਹੁੰਨੇ ਆ।
ਹਾਂ ਠੀਕ ਹੈ ਜੀ। ਮਗਰਾੜਾ ਪਾ ਕਿਤੇ ਝਰੀਟ ਨਹੀਂ ਹੈਗੀ ਬਾਈ, ਸਾਰੇ ਸਾਫ ਹੈ ਮਗਰਾੜ।
ਹੈ ਨਹੀਂ, ਸਾਰੇ ਓਕੇ ਐ।
ਠੀਕ ਹੈ ਜੀ। ਨੰਬਰ ਨੋਟ ਕਰ ਲਓ ਕਪੂਰਥਲੇ ਦਾ। ਠੀਕ ਹੈ ਜੀ, ਲਓ ਕਰ ਲਓ ਚੈੱਕ।
ਨੰਬਰ ਪਲੇਟ ਵੀ ਦੂਈ ਲਾਈ ਵੀ ਆ।
ਮਗਰਾੜ ਦਾ ਬੰਟੀ ਨਵਿਆਂ ਵਰਗੇ ਪਏ ਹਾਲ।
ਜਮਾ ਹੀ ਨਵਾਂ ਪਿਆ ਟਰੈਕਟਰ ਯਾਰ।
ਹੈਂ ਰੁਪਈਏ ਬਹੁਤ ਵੱਜਣੇ ਬਾਈ ਜਿਹਨੇ ਲੈਣਾ ਹੋਇਆ।
ਹਾਂ ਬਹੁਤ ਬਹੁਤ
ਠੀਕ ਹੈ। ਹਾਂ, ਅੱਧੋ ਅੱਧ ਤਾਂ ਇਹ ਮਾੜਾ ਮੋਟਾ ਸਮਝ ਅੱਧ ਤੇ ਮਾੜਾ ਮੋਟਾ ਵੱਧ ਘੱਟ ਫਾਇਦਾ ਹੋ ਜਾਊਗਾ।
ਫਾਇਦਾ ਹੋ ਜਾਊਗਾ। ਟਾਇਰ ਆਏ ਨਹੀਂ ਵੀ ਜਾ ਕੇ ਰੁਪਿਆ ਲਾਉਣ ਨੂੰ ਹੈ,
ਆ ਪਾਇਦਾਨਾਂ ਦਾ ਇੱਥੋਂ ਰੰਗ ਨਹੀਂ ਘਸਿਆ ਬਾਈ, ਦੇਖ ਲਓ, ਹਿਸਾਬ ਲਾ ਲਓ ਵੀ ਕਿੰਨਾ ਕੁ ਚੱਲਿਆ ਉਹ ਟਰੈਕਟਰ।
ਸਾਫ ਪਿਆ ਯਾਰ।
ਠੀਕ ਹੈ ਜੀ।
ਉਹ ਵੀ ਰੁਪਈਆ ਲਾਉਣ ਨੂੰ ਨਹੀਂ ਕਿਸੇ ਨੂੰ ਜਾ ਕੇ ਬਾਈ।
ਨਾ ਨਾ ਹੈ ਨਹੀਂ ਬਾਈ, ਹੈ ਨਹੀਂ।
ਸਰਵਿਸ ਕਰਾ ਆਪਣਾ ਬਾੜ ਦੇ ਜਿੱਥੇ ਬਾੜ।
ਬਸ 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 ਬਸ। ਨਹੀਂ ਤੇਲ ਵੀ ਵੀਰੇ ਕਹਿੰਦੇ ਵੀ ਹੁਣੀ ਪਿੱਛੇ ਜੇ ਬਦਲਾਇਆ ਅਸੀਂ, ਪਿੱਛੇ ਜੇ ਬਦਲਾਇਆ ਤੇਲ।
ਸਰਵਿਸ ਵੀ ਹੋਈ ਵੀ ਆ। ਬਾ ਫੇਰ ਕਿਆ ਲੋੜ
ਇਹ ਬਾਕੀ ਬਾਈ ਟਰੈਕਟਰ ਹੈਗਾ ਇਹ ਮਾਡਲ 2022 ਮਾਂਡੀ ਵੀਰੇ, ਇਹ 3 ਸਪੀਡ ਵਾਲਾ। ਆਹ ਦੇਖ, ਇਹ ਗੇਅਰ ਲੱਗਿਆ ਵਾ ਇਹਨੂੰ, 3 ਸਪੀਡ ਵਾਲਾ ਲੀਵਰ ਲੱਗਿਆ ਵਾ, 3 ਸਪੀਡ ਵਾਲਾ ਟਰੈਕਟਰ ਹੈ ਇਹ।
ਅੱਛਾ ਠੀਕ ਹੈ।
ਇਹ ਤੁਹਾਡਾ ਸੁਪਰ ਸੀਡਰ, ਰੀਪਰ ਸਾਰਾ ਕੁਝ ਚਲਾਊਗਾ, ਬੜੀ ਪਾਵਰ ਹੈ।
ਹਾਂ
ਤੇ ਲਗਭਗ ਬਹੁਤ ਹੱਦ ਤੱਕ ਇਹ Indofarm ਦੇ ਨਾਲ ਮਿਲਦਾ ਜੁਲਦਾ ਹੀ ਟਰੈਕਟਰ ਹੈ।
ਜਮਾ ਹੀ ਜਮਾ ਹੀ
ਹਾਂ, ਉਹੀ ਕੁਛ ਇਹਦਾ ਇੰਜਣ ਉਂਜਣ ਲਗਭਗ ਇਹਦੀ ਉਹਦੀ ਡਰਾਇੰਗ ਸੇਮ ਹੀ ਹੈ।
ਉਹ ਲੰਬਾ ਆ ਬਣਿਆ ਵਾ,
ਹਾਂ, ਉਹ ਤਾਂ ਥੋੜਾ ਲੰਬਾਈ ਦਾ ਫਰਕ ਹੈਗਾ।
ਥੋੜਾ ਜਿਹਾ ਫਰਕ ਹੈ,
ਉਹ ਨਹੀਂ ਵੀਰੇ, ਸ਼ੋਅ ਦਾ ਹੀ ਫਰਕ ਹੈ ਬਸ,
ਇਹ ਥੋੜਾ ਜਿਹਾ ਉਹ ਹੈ।
ਸ਼ੋਅ ਦਾ ਫਰਕ ਹੈ ਮਾੜਾ
ਸ਼ੋਅ ਦਾ ਹੀ ਫਰਕ ਹੈ।
ਲੱਗਦਾ ਯਾਰ।
ਤੇ ਇਹਦੀ ਹੁਣ ਗੱਲ ਕਰੀਏ ਮੁੱਲ ਦੀ, ਤਾਂ ਇਹਦਾ ਆਪਾਂ ਨੇ ਜਾਇਜ਼ ਜਿਹਾ ਹੀ ਮੁੱਲ ਕਰਨਾ, ਉਹਦੇ ਚੋਂ ਵੀ ਆਪਾਂ ਮਾਣਦਾਨ ਕਰਾਂਗੇ ਬਾਈ ਜਿੰਨਾ ਹੋ ਸਕਿਆ।
ਨਾ ਨਾ ਕਰਿਓ ਯਾਰ, ਜੇ ਬੰਦਾ ਦੂਰ ਤੇ ਆਉਂਦਾ ਕੋਈ ਆਸ ਰੱਖ ਕੇ ਆਉਂਦਾ, ਜੇ ਦੂਰ ਤੇ ਆਉਂਦਾ।
ਹਾਂ, ਇਹਦਾ ਮੁੱਲ ਕਰਦੇ ਹਾਂ ਜੀ, ਬਿਲਕੁਲ ਬਿਲਕੁਲ, ਇਹਦਾ ਮੁੱਲ ਕਰਾਂਗੇ ਆਪਾਂ 4,35,000 ਰੁਪਈਆ।
ਠੀਕ ਹੈ,
ਠੀਕ ਹੈ ਜੀ, 4,35,000 ਮੁੱਲ ਹੈ। ਨਵਾਂ ਬਾਈ ਹੋ ਜਾਊਗਾ ਬਾਈ, ਹੋ ਜਾਊਗਾ।
ਚਲੋ ਬਾਕੀ ਮਾਨ ਤਾਣ ਹੋ ਜੂਗੀ, ਕੋਈ ਗੱਲ ਨੀ।
ਹੁਣ ਬਾਈ ਨਵੇਂ ਦਾ ਰੇਟ ਤਾਂ ਮੈਨੂੰ ਪਤਾ ਨਹੀਂ, ਮੇਰੇ ਹਿਸਾਬ ਨਾਲ ਜੋ ਆਈਡੀਆ 7 ਕੁ ਦੇ ਨੇੜੇ ਤੇੜੇ ਹੋਊਗਾ ਟਰੈਕਟਰ ਇਹ। ਠੀਕ ਹੈ, 4.35 ਆਪਾਂ ਮੁੱਲ ਕਰਦੇ ਹਾਂ, 22 ਮਾਡਲ ਹੈ, ਕਪੂਰਥਲਾ ਨੰਬਰ।
ਬਾਈ ਨਵਾਂ ਲੈਣ ਨਾਲੋਂ ਚੰਗਾ ਰਹੂਗਾ ਜਿਹੜਾ ਕੋਈ ਲੈ ਜੂਗਾ, ਹਨਾ ਵੀ।
ਹਾਂ ਹਾਂ ਬਾਈ, ਚੰਗਾ ਟਰੈਕਟਰ ਹੈ। ਤੇ 4,35,000 ਡਿਮਾਂਡ ਆ, ਬਾਕੀ ਦਾ ਜੋ ਵੀ ਮਾਨਤਾਨ ਹੋਊਗਾ ਮੌਕੇ ਤੇ ਖੁੱਲ੍ਹਾ ਕਰਾਂਗੇ ਜੀ। ਠੀਕ ਹੈ।
ਸਹੀ ਗੱਲ ਹੈ।
ਰੋਪੜ Indofarm ਏਜੰਸੀ ਟਰੈਕਟਰ ਖੜਾ ਏ। ਨੰਬਰ ਮੈਂ ਤੁਹਾਨੂੰ ਅਲੱਗ ਪਾਉਂਗਾ ਬਾਈ, ਉਹਦੇ ਤੇ ਕਰਿਓ ਕਾਲ, ਜਾਂ ਤੁਹਾਨੂੰ ਬੋਲ ਕੇ ਪਾ ਦੇਣਾ 98722 04427, 98722 04427, ਆਹ ਨੰਬਰ ਤੇ ਕਾਲ ਕਰ ਲਿਓ।
ਆਵਾਜ਼ ਉਹ ਇਕੱਠੀ ਉਹ ਪੱਕੀ
ਕੋਈ ਹੋਰ ਜਾਣਕਾਰੀ ਲੈਣੀ ਹੋਈ ਤਾਂ ਮੇਰੇ ਕਾਲ ਨੰਬਰ ਤੇ ਲੈ ਸਕਦਾ। ਕਰਨਵੀਰ ਵੀਰੇ, ਮਾੜਾ ਸਟਾਰਟ ਕਰਕੇ ਦਿਖਾ ਦੇ ਟਰੈਕਟਰ, ਤੁਹਾਨੂੰ ਆਵਾਜ਼ ਚੈੱਕ ਕਰਾਉਣੀ ਬਾਈ ਟਰੈਕਟਰ ਦੀ, ਦੇਖ ਲਿਓ।
ਹਾਂ ਸਾਰਾ ਕਰ ਦੇਖੀ ਆਵਾਜ਼, ਆਵਾਜ਼ ਤਾਂ ਜੇਸੀਬੀ ਵਰਗੀ ਹੈ।
ਠੀਕ ਹੈ ਜੀ। ਹਾਂ ਬਾਈ, ਕੰਮ ਦੇ ਮਾਮਲੇ 'ਚ ਬਾਈ ਟਰੈਕਟਰ ਬਹੁਤ ਵਧੀਆ ਨੇ ਇਹ। ਠੀਕ ਹੈ ਜੀ।
ਸਹੀ ਗੱਲ ਹੈ। ਉਹ ਕਹਿਣ ਨੂੰ ਜੋ ਮਰਜ਼ੀ ਕਹੀ ਜਾ, ਕੰਮ ਨੂੰ ਨਹੀਂ ਮੰਨਦਾ ਟਰੈਕਟਰ ਲੱਗ।
ਹਾਂ ਲੈ ਬਾਈ, ਲੈ ਬਾਈ, ਝੋਟਾ ਕਰੋ ਜੀ ਚੈੱਕ। ਬਸ ਕਰਦੇ ਵੀਰੇ ਬੰਦ।
ਗਿਣਦਾ ਪੂਰੇ ਪੂਰੇ ਦਾਣੇ ਹੀ ਗਿਣਦਾ ਪੂਰੇ।
ਲੈ ਬਾਈ। ਹਾਂ, ਬਾਕੀ ਬੰਟੀ ਵੀਰੇ ਦੇਖਦੇ ਹੁਣ ਕਿਹੜਾ ਵੀਰ ਲੈ ਕੇ ਜਾਂਦਾ ਟਰੈਕਟਰ।
ਹਾਂ, ਤੇਲ ਵਾਲਾ ਸੀਜ਼ਨ ਆ ਬਾਈ।
ਤੇ ਬਾਕੀ ਬੰਟੀ ਇਹ ਤਾਂ ਨਾਲ ਦੀ ਨਾਲੇ ਲੱਗੀ ਜਾਂਦਾ ਛਾਲਣਾ ਹਨਾ ਹੁਣ।
ਹਾਂ ਹਾਂ, ਨਾਲ ਦੀ ਨਾਲ
ਲੋ ਭਾਈ, ਹੋ ਗਈ ਆਪਣੇ ਰੌਣਕ ਮੇਲਾ ਲੱਗ ਗਿਆ।
ਤੇਲੇ ਚੈੱਕ ਕਰਤੇ ਸਭ ਹੋ ਗਏ ਕਰਦਾ ਕਰਦਾ।
ਠੀਕ ਹੈ ਜੀ। ਇਹ ਸਾਡੇ 6 ਮਹੀਨੇ ਬਾਅਦ ਉਰੇ ਸਾਡੇ ਮੇਲਾ ਲੱਗਦਾ ਹੁੰਦਾ ਬਾਈ। ਇਹ ਬਾਈ ਆਪਣਾ ਦੂਆ ਆੜਤੀ ਨਹੀਂ ਹੈਗਾ ਇਹ, ਕਿਆ ਨਾਂ ਉਹਦਾ?
ਇਹ ਕਮਲ ਨਹੀਂ, ਵਿੱਕੀ, ਵਿੱਕੀ ਕਮਲ, ਰਿਸ਼ੀ ਕਹਿੰਦੇ ਜਿਹਨੂੰ, ਰਿਸ਼ੀ ਵਿੱਕੀ, ਉਹ ਫੌਜੀ ਵੀਰਾ।
ਅੱਛਾ ਅੱਛਾ, ਠੀਕ ਆ ਠੀਕ ਆ। ਹਾਂ, ਰਿਸ਼ੀ ਨਹੀਂ ਉਹ ਆ, ਠੀਕ ਆ ਠੀਕ ਆ। ਤੇ ਬਾਕੀ ਬਾਈ ਕਿਸੇ ਵੀਰ ਨੇ ਨਵਾਂ ਲੈਣਾ ਹੁੰਦਾ ਇੰਡੋ ਫਾਰਮ ਤਾਂ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਜਾਇਜ਼ ਰੇਟ ਤੇ ਬਿਲਕੁਲ ਟਰੈਕਟਰ ਦਵਾਂਗੇ ਆਪਾਂ
ਬਾਕੀ ਜਿਹੜਾ ਇੱਥੇ ਇਹ ਮੰਡੀ 'ਚ ਵੜ ਗਿਆ ਉਹਨੂੰ ਸਾਰੇ ਟਰੈਕਟਰ ਮਿਲਣਗੇ ਇੱਧਰ ਹੈ ਬਾਈ, ਜਿਹੜਾ ਮਰਜ਼ੀ ਲੈ ਲਾ, ਰੂਟਾਵੇਟਰ ਲੈ ਲਾ, ਸਭ ਪਏ ਇੱਥੇ।
ਸਾਰੇ ਹੀ, ਸਾਰੇ ਹੀ। ਉਹਨੂੰ ਸਵਰਾਜ, ਸੋਨਾਲੀਕਾ ਸਾਰੇ ਮਿਲਣਗੇ।
ਦੇਖਣਾ 100 150 ਟਰੈਕਟਰ ਖੜਾ ਆਪਣੇ ਕੋਲ।
ਜੌਂਡੀਅਰ, ਜੌਂਡੀਅਰ ਹਾਂ, ਪੁਰਾਣੇ ਹੀ ਮਿਲ ਜਾਣੇ, ਪੁਰਾਣੇ ਪੁਰਾਣੇ ਪੁਰਾਣੇ।
ਹਾਂ, ਪੁਰਾਣੇ ਵੀ ਨਵੇਂ ਵੀ। ਠੀਕ ਹੈ ਬਾਈ।
ਓਕੇ ਜੀ। ਤੇ ਠੀਕ ਹੈ ਬੰਟੀ ਬਾਈ, ਧੰਨਵਾਦ ਤੇਰਾ।
ਠੀਕ ਹੈ ਵੀਰੇ।
ਓਕੇ ਜੀ। ਤੇ ਠੀਕ ਹੈ ਬਾਈ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਬਾਕੀ ਕਿਸੇ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।